ਇਹ ਤਾਂ ਹੀ ਫਰਲਾ ਇਹਦਾ ਸਾਧ ਸੰਗਤ ਜੀ ਆਸੇ ਪਾਸੇ ਨੂੰ ਕਹਿ ਰਿਹਾ ਹੈ ਵੀ ਆਓ ਇੱਥੇ, ਜੇ ਕੋਈ ਭੁੱਖਾ ਹੈ, ਕੋਈ ਪਿਆਸਾ ਹੈ, ਕੋਈ ਰੋਗੀ ਹੈ, ਇੱਥੇ ਸਭ ਨੂੰ ਸਾਧ ਸੰਗਤ ਜੀ ਸੰਭਾਲਿਆ ਜਾਂਦਾ ਹੈ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਨੇ ਵੀ ਜਿੱਥੇ ਰਹਿਣ ਸਹਿਣ ਦਾ ਪ੍ਰਬੰਧ ਹੋਵੇ, ਆਰਾਮ ਕਰਨ ਦਾ ਪ੍ਰਬੰਧ ਹੋਵੇ, ਲੰਗਰ ਦਾ ਪ੍ਰਬੰਧ ਹੋਵੇ।
ਇਕ ਸਿੱਖ ਦੇ ਕੇ ਸਭ ਮਿਲ ਦੇਵੈ।
ਹਾਂ, ਮਹਾਰਾਜ ਕਹਿਣ ਲੱਗੇ ਵੀ ਜੇ ਕੋਈ ਇੱਕ ਸਿੱਖ ਮਿਲ ਕੇ ਉਸ ਧਰਮਸ਼ਾਲਾ ਦੀ ਸੇਵਾ ਕਰਦਾ ਹੈ। ਤੋ ਸਾਧ ਸੰਗਤ ਜੀ, ਪਹਿਲਾਂ ਆਪਣੇ ਗੁਰੂ ਘਰਾਂ ਦੇ ਵਿੱਚ ਨਾ ਡਾਲੀਆਂ ਕੀਤੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ। ਜਿਹੜੇ ਪਹਿਲੇ ਗੁਰੂ ਕੇ ਪਿਆਰੇ ਨਾ ਜੀ, ਉਹ ਡਾਲੀ ਕੋਈ ਮਾੜੀ ਚੀਜ਼ ਨਹੀਂ ਸੀ ਹੈ। ਇਹ ਨਹੀਂ ਸੀ ਹੈ ਵੀ ਦਰ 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 ਦਾ ਮੰਗਤਾ, ਨਹੀਂ ਜੀ, ਦਰ ਦਰ ਦਾ ਮੰਗਤਾ ਨਹੀਂ ਸੀ। ਉੱਥੇ ਵੇਖੋ ਸਾਰੇ ਘਰਾਂ ਦੇ ਵਿੱਚੋਂ ਜਦੋਂ ਦੋ ਦੋ ਪ੍ਰਸ਼ਾਦੇ ਲੈ ਕੇ ਆਉਂਦਾ ਸੀ ਜੀ, ਹੈ ਨਾ ਜੀ, ਦੁੱਧ ਲੈ ਕੇ ਆਉਣਾ, ਤੇ ਉਹ ਦੁੱਧ ਪ੍ਰਸ਼ਾਦੇ ਨਾਲ ਸੰਗਤ ਦੀ ਸੇਵਾ ਦੇ ਵਿੱਚ ਲੱਗਦੇ ਸਨ। ਕੋਈ ਭੁੱਖਾ ਪਿਆਸਾ ਆ ਜਾਣਾ, ਉਹਨੂੰ ਚਾਹ ਦਾ ਕੱਪ ਮਿਲ ਜਾਣਾ। ਕੋਈ ਆ ਜਾਣਾ ਸਾਧ ਸੰਗਤ ਜੀ, ਰਾਹਗੀਰ ਆ ਜਾਣਾ ਤੇ ਉਹਨੇ ਦੋ ਪ੍ਰਸ਼ਾਦੇ ਛਕ ਲੈਣੇ, ਹੈ ਨਾ ਜੀ। ਇਸ ਕਰਕੇ ਉਹ ਡਾਲੀ ਜਿਹੜੀ ਹੈ ਨਾ ਜੀ, ਉਹ ਗੁਰੂ ਘਰਾਂ ਦੇ ਵਿੱਚ ਸ਼ੁਰੂ ਕੀਤੀ ਸੀ। ਉਹਨੂੰ ਗਜਾ ਕਿਹਾ ਜਾਂਦਾ ਸੀ ਜੀ, ਵੀ ਹਰ ਇੱਕ ਦੇ ਘਰੋਂ ਜਾ ਕੇ ਉਹ ਗਜਾ ਕਰਕੇ ਲਿਆਉਣੀ। ਤੇ ਸਾਧ ਸੰਗਤ ਜੀ, ਹੁਣ ਸਮੇਂ ਬਦਲਣ ਦੇ ਨਾਲ ਚਲੋ ਇਹਨੂੰ ਭੀਖ ਮੰਗਣ ਦਾ ਇੱਕ ਸਾਧ ਸੰਗਤ ਜੀ ਨਜ਼ਰੀਏ ਦੇ ਨਾਲ ਵੇਖਿਆ ਜਾਂਦਾ ਹੈ ਵੀ ਇਹ ਭੀਖ ਮੰਗਣ ਦੀ ਇੱਕ ਵਿਧੀ ਹੈ, ਪਰ ਨਹੀਂ, ਉਹ ਕਾਹਦੇ ਵਾਸਤੇ ਸ਼ੁਰੂ ਕੀਤੀ ਗਈ ਸੀ ਵੀ ਸਾਰਿਆਂ ਦੇ ਘਰੋਂ ਇੱਕ ਤੇ ਨਿਤਾ ਪ੍ਰਤੀ ਕੋਈ ਦਾਨ ਪੁੰਨ ਨਿਕਲ ਜਾਂਦਾ ਜੀ, ਤੇ ਨਾ ਕਿਸੇ ਦੇ ਉੱਤੇ ਵੀ ਸਾਰਿਆਂ ਦੇ ਉੱਤੇ ਕੋਈ ਬੰਦਾ ਬੋਝ ਨਹੀਂ ਬਣਦਾ ਹੈਗਾ। ਚਲੋ ਦੋ ਪ੍ਰਸ਼ਾਦੇ ਟੋਕਰੀ ਦੇ ਵਿੱਚ ਪਏ ਹੁੰਦੇ ਸੀ, ਆਣ ਕੇ ਜਿਹੜਾ ਮਰਜ਼ੀ ਛਕ ਲੈਂਦਾ ਸੀ ਜੀ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਵੀ ਜੇ ਕੋਈ ਇੱਕ ਸਿੱਖ ਸੇਵਾ ਕਰਦਾ ਹੈ, ਉਹਨੂੰ ਵੇਖ ਕੇ ਸਾਰੇ ਸਿੱਖ ਇੱਕ ਇੱਕ, ਦੋ ਦੋ, ਚਾਰ ਚਾਰ ਪ੍ਰਸ਼ਾਦੇ ਉਹਨੂੰ ਦੇਣਾ ਸ਼ੁਰੂ ਕਰ ਦੇਣ, ਤੇ ਉੱਥੇ ਸਾਧ ਸੰਗਤ ਜੀ ਉਹ ਲੰਗਰ ਜਿਹੜਾ ਹੈ ਨਾ ਜੀ, ਉਹ ਐਵੇਂ ਚੱਲ ਪੈਂਦਾ ਹੈ।
ਸਿਮਰੈ ਨਾਮ ਸੁਜਨ ਕੋ ਸੇਵੈ।
ਤੇ ਮਹਾਰਾਜ ਕਹਿਣ ਲੱਗੇ ਕਿ ਚਲੋ ਜਿੱਥੇ ਆਪਾਂ ਹੱਥੀਂ ਦਾਨ ਕਰਨਾ ਹੈ, ਉੱਥੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ।
ਕਹਾ ਮਹਾਤਮ ਇਸ ਕੋ ਕਹੀਐ।
ਮਹਾਰਾਜ ਕਹਿਣ ਲੱਗੇ ਨਾਮ ਜਪਣ ਦੇ ਮਹਾਤਮ ਨੂੰ ਮੈਂ ਕਿੱਥੋਂ ਤੱਕ ਬਿਆਨ ਕਰਾਂ?
ਪੁੰਨ ਪਦਾਰਥ ਸਮ ਨ ਲਹੀਐ।
ਮਹਾਰਾਜ ਕਹਿਣ ਲੱਗੇ ਕੋਈ ਸਾਧ ਸੰਗਤ ਜੀ ਪਦਾਰਥਾਂ ਦਾ ਦਾਨ ਕਰਕੇ ਕੋਈ ਕਹਿੰਦਾ ਵੀ ਮੈਂ ਬੜਾ ਵੱਡਾ ਪੁੰਨ ਕਰ ਦਿੱਤਾ ਹੈ, ਮੈਂ ਬੜਾ ਵੱਡਾ ਦਾਨ ਕਰ ਦਿੱਤਾ ਹੈ, ਪਰ ਸਾਹਿਬ ਜੀ ਕਹਿਣ ਲੱਗੇ ਨਹੀਂ, ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖ ਵਾਸਤੇ ਨਾਮ ਦਾ ਦਾਨ ਹੀ ਸਾਰਿਆਂ ਤੋਂ ਵੱਡਾ ਸਾਧ ਸੰਗਤ ਜੀ ਦਾਨ ਹੈ। ਇਸੇ ਕਰਕੇ ਆਪਾਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੀਦਾ, ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ।
ਤੋ ਨਾਮ ਦਾ ਜਿਹੜਾ ਦਾਨ ਹੈ, ਸਾਰਿਆਂ ਤੋਂ ਵੱਡਾ ਮਹਾਤਮ ਹੈ।
ਇਸ ਜਗ ਮੈਂ ਸੁਖ ਪਾਏ ਘਣੇਰਾ।
ਮਹਾਰਾਜ ਕਹਿਣ ਲੱਗੇ, ਜਿਹੜਾ ਨਾਮ ਜਪਦਾ ਹੈ ਨਾ ਜੀ, ਉਹਨੂੰ ਕੋਈ ਤੀਰਥ ਇਸ਼ਨਾਨ ਦੀ ਲੋੜ ਨਹੀਂ, ਉਹਨੂੰ ਕੋਈ ਵਰਤ ਆਦਿਕ ਕਰਨ ਦੀ ਲੋੜ ਨਹੀਂ, ਉਹਨੂੰ ਸਾਧ ਸੰਗਤ ਜੀ ਕਿਸੇ ਨੂੰ ਪੂਜਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਨਾਮ ਜਪਣਾ ਕਾਹਦੇ ਵਾਸਤੇ? ਪ੍ਰਮਾਤਮਾ ਦੇ ਨਾਲ ਜੁੜਨਾ ਜੀ, ਹੈ ਨਾ ਜੀ। ਹੁਣ ਤੀਰਥ ਇਸ਼ਨਾਨ ਨੂੰ ਸਾਧ ਸੰਗਤ ਜੀ ਲੈ ਕੇ ਲੋਕ ਇਹ ਸਮਝਦੇ ਸਨ ਵੀ ਅਸੀਂ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਆ, ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਵੇਖੋ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ। ਹੁਣ ਇੱਥੇ ਮਹਾਰਾਜ ਨੇ ਇੱਕ ਨਿਸ਼ਾਨ ਲਾਤਾ, ਸਵਾਲੀਆ ਚਿੰਨ੍ਹ ਲਾ ਦਿੱਤਾ ਵੀ ਸਚਿਆਰ ਕਿਵੇਂ ਬਣੀਏ? ਕੋਈ ਨਹਾਉਣ ਦੇ ਨਾਲ, ਚੁੱਪ ਰਹਿਣ ਦੇ ਨਾਲ ਅੰਦਰੋਂ ਸਚਿਆਰ ਹੋ ਸਕਦਾ ਹੈ ਜੀ? ਜਾਂ ਦੁਨੀਆ ਦੇ ਪਦਾਰਥ ਇਕੱਠੇ ਕਰਕੇ ਅੰਦਰ ਦੀ ਪਵਿੱਤਰਤਾ ਹੋ ਸਕਦੀ? ਮਹਾਰਾਜ ਕਹਿਣ ਲੱਗੇ ਨਹੀਂ। ਕਿਵੇਂ ਹੋਵੇਗੀ? ਕਹਿਣ ਲੱਗੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਹੁਕਮ ਦੇ ਵਿੱਚ ਉਹੀ ਚੱਲ ਸਕਦਾ ਜਿਹੜਾ ਵਾਹਿਗੁਰੂ ਜੀ ਦਾ ਨਾਮ ਜਪੇਗਾ, ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ। ਧੰਨ ਗੁਰੂ ਕਲਗੀਧਰ ਪਿਤਾ ਜੀ, ਵੇਖੋ ਸਾਧ ਸੰਗਤ ਜੀ, ਸਰਸਾ ਦੇ ਕਿਨਾਰੇ ਦੇ ਉੱਤੇ ਵੀ ਆਣ ਕੇ ਨਾਮ ਜਪ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਨਿਤਨੇਮ ਕਰ ਰਹੇ ਨੇ। ਤੋ ਸਾਧ ਸੰਗਤ ਜੀ, ਇਹ ਰੱਬ ਦੇ ਭਾਣੇ ਦੇ ਅੰਦਰ ਹੈ। ਤੇ ਜੇ ਉੱਥੇ ਨਿਤਨੇਮ ਨੂੰ ਭੁਲਾ ਕੇ ਸਾਡੇ ਵਾਂਗੂ ਚਲੋ ਜੀ ਅੱਗੇ ਨੂੰ ਚੱਲੀਏ, ਨਹੀਂ। ਉਹ ਨਾਮ ਦੇ ਸਦਕਾ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਅੰਦਰ ਸਾਧ ਸੰਗਤ ਜੀ ਜਿਹੜੀ ਚੜ੍ਹਦੀ ਕਲਾ ਹੈ ਨਾ ਨਾਮ ਦੀ, ਉਹੀ ਉਹਨਾਂ ਨੇ ਸਤਿਗੁਰਾਂ ਨੇ ਸਿੱਖਾਂ ਨੂੰ ਦਿੱਤੀ ਹੈ। ਹੁਣ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਧ ਸੰਗਤ ਜੀ 40 ਸਨ, ਪਰ ਹੌਸਲਾ ਉਹਨਾਂ ਦਾ ਲੱਖਾਂ ਵਰਗਾ ਸੀ ਜੀ। ਕਿਉਂ ਹੌਸਲਾ ਐਡਾ ਸੀ? ਉਹਨਾਂ ਨੂੰ ਪਤਾ ਸੀ, ਜਾਮ ਗੁਰੂ ਹੋਏ ਵੱਲ ਧਨਹਿ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਵੀ ਜੇ ਗੁਰੂ ਅੰਗ ਸੰਗ ਏ ਤੇ ਫਿਰ ਲੱਖਾਂ ਬਾਹਾਂ ਵੀ ਸਾਡਾ ਕੁਝ ਨਹੀਂ ਵਿਗਾੜ ਸਕਦੀਆਂ। ਤੋ ਇਸ ਤਰ੍ਹਾਂ ਉਹ ਨਾਮ ਦੀ ਚੜ੍ਹਦੀ ਕਲਾ ਸੀ। ਹੁਣ ਤੇ ਆਪਾਂ ਮਾੜੀ ਜਿਹੀ ਗੱਲ ਹੋ ਜਾਏ ਤੇ ਆਹ ਸਿੱਖ ਕੌਮ ਦੇ ਉੱਤੇ ਇਹ ਹੋ ਗਿਆ ਜੀ, ਹੋ ਗਿਆ। ਸਾਡੇ ਵਿੱਚ ਇੰਨੀ ਨੈਗੇਟਿਵਿਟੀ ਵੜ ਚੁੱਕੀ ਹੈ ਵੀ ਅਸੀਂ ਚੜ੍ਹਦੀ ਕਲਾ ਵਾਲੇ ਪਾਸੇ ਤੇ ਵੇਖਣਾ ਬੰਦ ਕੀਤਾ ਹੋਇਆ ਜੀ। ਤੋ ਸਾਧ ਸੰਗਤ ਜੀ, ਆਪਾਂ ਉਹ ਚੀਜ਼ਾਂ ਨੂੰ ਵੇਖਣਾ ਹੀ ਪਿਆ ਜਿੱਥੇ ਸਾਡੇ ਅੰਦਰ ਢਹਿੰਦੀ ਕਲਾ ਹੋਵੇ, ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਕਈ ਗੁਰੂ ਕੇ ਪਿਆਰੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਸਾਡਾ ਧਿਆਨ ਨਹੀਂ ਜਾਂਦਾ। ਤੋ ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਕੀ ਬਾਣੀ ਦਾ ਮਹਾਤਮ ਬੜਾ ਵੱਡਾ ਹੈ। ਜਿੰਨਾ ਚਿਰ ਬਾਣੀ ਨਾਲ ਨਹੀਂ ਜੁੜਦੇ, ਓਨਾ ਚਿਰ ਜੀਵਨ ਦੇ ਵਿੱਚ ਖੁਆਰੀ ਹੈ। ਮਹਾਰਾਜ ਨੇ ਤੇ ਸਪਸ਼ਟ ਕਹਿ ਦਿੱਤਾ ਜੀ ਬਾਣੀ ਦੇ ਵਿੱਚ, ਹਰ ਬਿਸਰਤ ਸਦਾ ਖੁਆਰੀ। ਵਾਹਿਗੁਰੂ ਦੇ ਨਾਮ ਨੂੰ ਵਿਸਾਰ ਕੇ ਗੁਰਸਿੱਖਾ ਤੇਰੇ ਅੰਦਰ ਖੁਆਰੀਆਂ ਹੀ ਖੁਆਰੀਆਂ ਨੇ। ਜਦੋਂ ਨਾਮ ਦੇ ਨਾਲ ਜੁੜ ਜਾਏਗਾ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ। ਆ ਦੋ ਪੰਕਤੀਆਂ ਦੇ ਵਿੱਚ ਮਹਾਰਾਜ ਨੇ ਤੱਤ ਕੱਢ ਕੇ ਰੱਖ ਦਿੱਤਾ ਜੀ ਸਾਡੇ ਸਾਹਮਣੇ। ਜੇ ਤੇ ਰੱਬ ਦੀ ਓਟ ਦੇ ਵਿੱਚ ਰਹੇਗਾ, ਕੋਈ ਤੇਰੇ ਨਾਲ ਧੋਖਾ ਨਹੀਂ ਕਰ ਸਕਦਾ, ਕੋਈ ਛਲ ਨਹੀਂ ਕਰ ਸਕਦਾ, ਕੋਈ ਫਰੇਬ ਨਹੀਂ ਕਰ ਸਕਦਾ। ਤੇ ਜੇ ਤੂੰ ਉਹਦੇ ਤੋਂ ਉਲਟ ਹੋ ਗਿਆ, ਫਿਰ ਸਾਰਾ ਸੰਸਾਰ ਤੈਨੂੰ ਧੋਖਾ ਦੇਵੇਗਾ। ਤੋ ਇਸ ਕਰਕੇ ਸਤਿਗੁਰੂ ਕਹਿੰਦੇ ਨੇ ਨਾਮ ਦੇ ਨਾਲ ਜੁੜ, ਬਾਣੀ ਦੇ ਨਾਲ ਜੁੜ। ਜਦੋਂ ਬਾਣੀ ਦੇ ਨਾਲ ਜੁੜੇਗਾ, ਇੱਕ ਓੰਕਾਰ ਦੇ ਨਾਲ ਜੁੜੇਗਾ, ਸੱਚ ਜਾਣੀ ਬੁਰਾ ਨਹੀਂ ਸਭ ਭਲਾ ਹੀ ਹੈ, ਤੇਰਾ ਕੋਈ ਬੁਰਾ ਨਹੀਂ ਕਰ ਸਕੇਗਾ, ਸਭ ਭਲਾ ਹੀ ਭਲਾ ਹੋਵੇਗਾ।
ਅੰਤ ਗੁਰੂ ਢਿਕ ਲਹਿ ਬਸੇਰਾ।
ਮਹਾਰਾਜ ਕਹਿੰਦੇ ਕਿ ਜਿਹੜੇ ਗੁਰੂ ਗੁਰੂ ਜਪਦੇ ਨੇ ਨਾ ਜੀ, ਅੰਤ ਨੂੰ ਉਹ ਗੁਰੂ ਸਾਹਿਬ ਦੇ ਕੋਲ ਹੀ ਉਹਨਾਂ ਦਾ ਵਾਸਾ ਹੁੰਦਾ ਹੈ।
ਪਾਛਲ ਰਾਤ ਕਰੋ ਇਸ਼ਨਾਨ।
ਮਹਾਰਾਜ ਕਹਿੰਦੇ ਕਿ ਹੁਣ ਇਹ ਚੜ੍ਹਦੀ ਕਲਾ ਕਿਵੇਂ ਆਏਗੀ? ਹੁਣ ਸਤਿਗੁਰੂ ਜੀ ਉਸ ਚੜ੍ਹਦੀ ਕਲਾ ਦਾ ਸਾਨੂੰ ਸੂਤਰ ਦੱਸ ਰਹੇ ਨੇ, ਤਰੀਕਾ ਦੱਸ ਰਹੇ ਨੇ, ਢੰਗ ਦੱਸ ਰਹੇ ਨੇ ਜੀ। ਜਿਹੜੀ ਸਾਡੇ ਵਿੱਚ ਢਹਿੰਦੀ ਕਲਾ ਆਈ, ਉਹ ਕਾਹਦੇ ਕਰਕੇ? ਸਾਡੇ ਵਿੱਚੋਂ ਪਾਛਲ ਰਾਤ ਜਿਹੜੀ ਵਿਸਰ ਗਈ ਹੈ, ਸਾਡੇ ਅੰਦਰੋਂ ਅੰਮ੍ਰਿਤ ਵੇਲਾ ਨਿਕਲ ਚੁੱਕਾ ਹੈ ਜੀ। ਅੰਮ੍ਰਿਤ ਵੇਲਾ ਸਾਨੂੰ ਸਾਧ ਸੰਗਤ ਜੀ ਚੰਗਾ ਨਹੀਂ ਲੱਗਦਾ, ਗੁਰੂ ਘਰ ਦੇ ਵਿੱਚ ਪੜ੍ਹੀ ਜਾ ਰਹੀ ਬਾਣੀ ਸਾਨੂੰ ਚੰਗੀ ਨਹੀਂ ਲੱਗਦੀ, ਹਨਾ ਜੀ? ਇਹੀ ਗੱਲ ਹੈ ਨਾ ਜੀ। ਤੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਜੇ ਸੁੱਖ ਲੈਣਾ ਹੈ, ਪਿਛਲ ਰਾਤੀ ਕਰੋ ਇਸ਼ਨਾਨ। ਕਹਿਣ ਲੱਗੇ ਪਿਛਲੀ ਰਾਤ ਭਾਵ ਕਿ ਪਹਿਰ ਰਾਤ ਰਹਿੰਦੀ ਉੱਠ ਕੇ ਸਾਧ ਸੰਗਤ ਜੀ ਇਸ਼ਨਾਨ ਕਰੋ। ਤੇ ਪਹਿਲਾਂ ਜਿਹੜਾ 3 ਵਜੇ ਉੱਠ ਕੇ ਇਸ਼ਨਾਨ ਕਰਦਾ ਸੀ ਨਾ, ਸਾਰਾ ਪਿੰਡ ਕਹਿੰਦਾ ਸੀ ਵੀ ਬੜੀ ਚੜ੍ਹਦੀ ਕਲਾ ਵਾਲਾ ਹੈ, ਹਨਾ ਜੀ? ਇਹ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸਨ। ਤੇ ਜਿਹੜਾ ਹੁਣ 3 ਵਜੇ ਉੱਠ ਕੇ ਵਿਚਾਰਾ ਇਸ਼ਨਾਨ ਕਰਨ ਲੱਗ ਜੇ ਨਾ, ਜਾਂ ਗੁਰਦੁਆਰੇ ਆਉਣ ਲੱਗ ਜੇ, ਕਹਿੰਦੇ ਚਾੜ੍ਹੇਗਾ ਕੋਈ ਚੰਦ ਹੁਣ। ਅੱਜ ਕੱਲ੍ਹ ਲੋਕਾਂ ਦੀ ਸਾਧ ਸੰਗਤ ਜੀ ਉਹ ਮਨ ਦੀ ਜਿਹੜੀ ਦਸ਼ਾ ਉਹ ਬਦਲ ਚੁੱਕੀ ਹੈ ਜੀ। ਪਹਿਲਾਂ ਚੜ੍ਹਦੀ ਕਲਾ ਕਹਿੰਦੇ ਸੀ, ਹੁਣ ਕਹਿੰਦੇ ਕੋਈ ਚੰਨ ਚਾੜ੍ਹੇਗਾ ਜੀ, ਸ਼ੱਕ ਕੀਤਾ ਜਾਂਦਾ ਜੀ ਉਹਦੇ ਉੱਤੇ। ਤੋ ਇਸ ਕਰਕੇ ਸਾਧ ਸੰਗਤ ਜੀ ਮਹਾਰਾਜ ਹੁਣ ਗੁਰੂ ਰਾਮਦਾਸ ਮਹਾਰਾਜ ਨਾਲੋਂ ਤੇ ਆਪਾਂ ਸਿਆਣੇ ਨਹੀਂ ਹੈਗੇ ਜੀ।
ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਸਵੇਰੇ ਤੜਕੇ 3 ਵਜੇ ਉੱਠ ਕੇ ਇਸ਼ਨਾਨ ਕਰੋ ਜੀ।
ਗੁਰਬਾਣੀ ਪੜੀਐ ਹਿਤ ਠਾਨ।
ਹਾਂ, ਮਹਾਰਾਜ ਕਹਿਣ ਲੱਗੇ ਗੁਰਬਾਣੀ ਪੜ੍ਹੀਐ ਹਿਤ ਠਾਨ, ਹਿੱਤ ਠਾਣ ਕੇ ਪਿਆਰ ਦੇ ਨਾਲ ਕੱਲਾ ਕੱਲਾ ਬੋਲ ਹੈ ਸਮਝ ਆਵੇ ਜੀ। ਇਹ ਨਹੀਂ ਵੀ ਅਸੀਂ ਸਾਧ ਸੰਗਤ ਜੀ ਨਿਤਨੇਮ ਗੁਰੂ ਨੇ ਸਾਨੂੰ ਭਾਰ ਦਿੱਤਾ ਹੈ ਤੇ ਇਹਨੂੰ ਦਵਾ ਦਵ ਨਿਬੇੜਨ ਦੀ ਗੱਲ ਕਰੀਏ, ਨਹੀਂ, ਕੱਲਾ ਕੱਲਾ ਬੋਲ ਸਮਝ ਦੇ ਵਿੱਚ ਆਏ। ਮਹਾਰਾਜ ਕਹਿਣ ਲੱਗੇ ਗੁਰਬਾਣੀ ਪੜ੍ਹੀਐ ਹਿਤ ਠਾਨ, ਹਿੱਤ ਲਾ ਕੇ ਪਿਆਰ ਦੇ ਨਾਲ ਚਿੱਤ ਲਾ ਕੇ ਬਾਣੀ ਦਾ ਪਾਠ ਕਰੀਏ ਜੀ।
ਸੁਣ ਉਪਦੇਸ਼ ਕਮਾਵਣ ਲਾਗੇ।
ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਸੁਣ ਕੇ ਨਾ ਜੀ, ਭਾਈ ਡੂਗਰ ਦਾਸ, ਭਾਈ ਧਰਮਦਾਸ, ਭਾਈ ਬੂਲਾ, ਇਹ ਸਾਰੇ ਗੁਰੂ ਕਾ ਉਪਦੇਸ਼ ਸੁਣ ਕੇ ਨਾ ਜੀ ਉਹਨੂੰ ਫਿਰ ਕਮਾਉਣ ਲੱਗੇ ਹਨ।
ਗੁਰੂ ਪ੍ਰੇਮ ਪਾਗੇ ਬੜ ਭਾਗੇ।
ਹਾਂ, ਗੁਰੂ ਪ੍ਰੇਮ ਦੇ ਵਿੱਚ ਰੰਗੇ ਗਏ ਨੇ ਵੱਡੇ ਭਾਗਾਂ ਵਾਲੇ।
ਅੰਤ ਸਮੈ ਸਤਿਗੁਰ ਕੇ ਪਾਸ।
ਤੋ ਸਾਧ ਸੰਗਤ ਜੀ ਕਹਿੰਦੇ ਵੀ ਜਿੰਨਾ ਚਿਰ ਰਹੇ ਤੇ ਗੁਰੂ ਕਾ ਬਚਨ ਸੱਤ ਸੱਤ ਕਰਕੇ ਮੰਨਿਆ, ਤੇ ਅੰਤ ਨੂੰ ਸਾਧ ਸੰਗਤ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਸ ਮਿਲਿਆ।
ਪ੍ਰਾਪਤ ਭਏ ਆਨੰਦ ਪ੍ਰਕਾਸ਼।
ਉਸ ਆਨੰਦ ਦੇ ਵਿੱਚ ਸਮਾ ਗਏ, ਉਸ ਪ੍ਰਕਾਸ਼ ਦੇ ਵਿੱਚ ਸਮਾ ਗਏ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਸ ਤਰ੍ਹਾਂ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਵਿੱਚੋਂ ਸਮਾਏ ਹਨ।
ਧਰ ਸਰਦਾ ਜਾਪਾ ਪਈਆ ਰਮਈਆ।
ਹਾਂ, ਧਰ ਸ਼ਰਧਾ ਜਾਪਾ ਅਰ ਮਈਆ। ਕਹਿਣ ਲੱਗੇ ਕਿ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਜਾਪਾ ਜੀ ਤੇ ਭਾਈ ਮਈਆ ਜੀ, ਇਹ ਦੋਵੇਂ ਗੁਰਸਿੱਖ ਆਏ ਹਨ।
ਖੁੱਲਰ ਜਾਤ ਨਾਮ ਜਿਸ ਨਈਆ।
ਤੇ ਕਹਿਣ ਲੱਗੇ ਕਿ ਭਾਈ ਖੁੱਲਰ ਜੀ, ਜਿੰਦੀ ਜਾਤ ਨਈਆ, ਭਾਵ ਕਿ ਨਾਈ ਜਿਨ੍ਹਾਂ ਦੀ ਜਾਤ ਹੈ।
ਤੁਲਸਾ ਬੌਰਾ ਮਿਲ ਸਿੱਖ ਚਾਰੇ।
ਭਾਈ ਤੁਲਸਾ ਜਿਹੜਾ ਵੋਹਰਾ ਜਾਤੀ ਦੇ ਨਾਲ ਸੰਬੰਧਿਤ ਹੈ, ਇਹ ਚਾਰੇ ਸਿੱਖ ਮਿਲ ਕੇ ਆਏ ਹਨ।
ਸਤਿਗੁਰ ਰਾਮਦਾਸ ਕੇ ਦੁਆਰੇ।
ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਆਏ ਹਨ।
ਆਏ ਪ੍ਰਵੇਸ਼ੇ ਦਰਸ਼ਨ ਪਾਇਓ।
ਆ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸੋਹਣੇ ਦਰਸ਼ਨ ਕੀਤੇ ਹਨ।
ਕੀਨ ਬੰਦਨਾ ਸੀਸ ਨਿਵਾਇਓ।
ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਹੈ।
ਜੁਗ ਕਰ ਜੋਰਤ ਅਰਜ ਬਖਾਨੀ।
ਦੋਵੇਂ ਹੱਥ ਜੋੜ ਕੇ ਤੇ ਇਸ ਤਰ੍ਹਾਂ ਬੇਨਤੀ ਕੀਤੀ।
ਦੇਹੁ ਉਪਦੇਸ ਆਪਨ ਜਨ ਜਾਨੀ।
ਕਹਿਣ ਲੱਗੇ, ਧੰਨ ਗੁਰੂ ਰਾਮਦਾਸ ਮਹਾਰਾਜ, ਆਪਣੇ ਜਾਣ ਕੇ, ਆਪਣੇ ਦਾਸ ਜਾਣ ਕੇ ਸਾਨੂੰ ਕੋਈ ਉਪਦੇਸ਼ ਦੇਣਾ ਕਰੋ ਜੀ।
ਰਹੈ ਗ੍ਰਸਤ ਮੈਂ ਕਹਿਓ ਕਮਾਵੈ।
ਕਹਿਣ ਲੱਗੇ, ਮਹਾਰਾਜ ਗ੍ਰਸਤੀ ਆਂ, ਸਾਰਾ ਦਿਨ ਕੰਮ ਧੰਦਿਆਂ ਦੇ ਵਿੱਚ ਲੰਘ ਜਾਂਦਾ ਹੈ, ਇੰਨਾ ਸਮਾਂ ਨਹੀਂ ਮਿਲਦਾ ਕਿ ਬਹਿ ਕੇ ਚੌਂਕੜਾ ਮਾਰ ਕੇ ਉਸ ਦਾਤੇ ਦਾ ਨਾਮ ਜਪ ਲਈਏ, ਸ਼ੁਕਰਗੁਜ਼ਾਰ ਹੋ ਜਾਈਏ ਉਹਦੇ ਵੀ ਕਿੰਨੀਆਂ ਦਾਤਾਂ ਦੇ ਕੇ ਉਹਨੇ ਨਵਾਜਿਆ ਹੈ। ਤੋ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਕੋਈ ਐਸੀ ਕਿਰਪਾ ਕਰੋ ਜੀ,
ਜਿਸ ਤੇ ਹਮ ਸਿੱਖੀ ਪਦ ਪਾਵੈ।
ਕੋਈ ਐਸਾ ਉਪਦੇਸ਼ ਦੇਣਾ ਕਰੋ ਵੀ ਅਸੀਂ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਤੁਹਾਡੀ ਸਿੱਖੀ ਨੂੰ ਬੜੇ ਸਰਲ ਔਰ ਸਾਦੇ ਢੰਗ ਦੇ ਨਾਲ ਕਮਾ ਸਕੀਏ ਜੀ।
ਬਸੈ ਆਵਾਸ ਉਦਾਸੀ ਪਾਏ।
ਵੀ ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, ਸਾਡੀ ਬਿਰਤੀ ਜਿਹੜੀ ਉਦਾਸੀ ਬਣ ਜਾਏ,
ਦਿਨ ਪ੍ਰਤੀ ਉਰ ਤੇ ਮੋਹ ਮਿਟਾਏ।
ਵੀ ਦਿਨੋਂ ਦਿਨ ਸਾਡੇ ਅੰਦਰੋਂ ਇਹ ਮਾਇਆ ਦਾ ਮੋਹ, ਇਹ ਸੰਸਾਰ ਦਾ ਮੋਹ, ਪਰਿਵਾਰ ਦਾ ਮੋਹ, ਇਹ ਸਾਡੇ ਅੰਦਰੋਂ ਘਟ ਜਾਏ ਜੀ।
ਸ੍ਰੀ ਗੁਰੂ ਰਾਮਦਾਸ ਉਪਕਾਰੀ।
ਪਰਉਪਕਾਰੀ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ।
ਬਾਣੀ ਕਰੁਣਾ ਠਾਨ ਉਚਾਰੀ।
ਸਤਿਗੁਰੂ ਕਿਰਪਾ ਦੇ ਘਰ ਦੇ ਵਿੱਚ ਆਏ ਨੇ ਤੇ ਇਹਨਾਂ ਦੇ ਪ੍ਰਤੀ ਉਪਦੇਸ਼ ਇਸ ਤਰ੍ਹਾਂ ਬਖਸ਼ਿਸ਼ ਕੀਤਾ ਹੈ।
ਜਿਮ ਨਿਸ ਦਿਨ ਘਰ ਕਾਜ ਸੁਧਾਰੇ।
ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਭਾਈ ਜਾਪਾ ਜੀ, ਭਾਈ ਮਈਆ ਜੀ, ਤੋ ਕਹਿਣ ਲੱਗੇ ਕਿ ਵੇਖ, ਜਿਸ ਤਰ੍ਹਾਂ ਤੁਸੀਂ ਘਰ ਦਾ ਕੰਮ ਕਾਜ ਬੜੀ ਸ਼ਿੱਦਤ ਦੇ ਨਾਲ ਕਰਦੇ ਹੋ, ਜਿਵੇਂ ਘਰ ਦੇ ਕੰਮ ਨੂੰ ਤੁਸੀਂ ਬੜੇ ਸ਼ੌਂਕ ਦੇ ਨਾਲ, ਤੁਹਾਡਾ ਜੀ ਕਰਦਾ ਹੈ ਤਾਂ ਵੀ ਕੰਮ ਕਰਦੇ ਹੋ, ਤੁਹਾਡਾ ਜੀ ਨਹੀਂ ਕਰਦਾ ਤੇ ਤਾਂ ਵੀ ਕੰਮ ਕਰਦੇ ਹੋ। ਇਹੀ ਗੱਲ ਹੁੰਦੀ ਹੈ ਨਾ ਜੀ ਆਪਣੇ ਜੀਵਨ ਦੇ ਵਿੱਚ। ਹੁਣ ਆਪਾਂ ਸਾਧ ਸੰਗਤ ਜੀ ਡੰਗਰ ਵੱਛਾ ਸਾਰਿਆਂ ਨੇ ਰੱਖੇ ਆ ਤੇ ਆਪਾਂ ਨੂੰ ਪਤਾ ਵੀ ਸ਼ਾਮੀ ਵੀ ਇਹਨਾਂ ਨੂੰ ਪੱਠੇ ਪਾਣੇ ਪੈਣਗੇ, ਦੁਪਹਿਰੇ ਪਾਣੀ ਪਿਆਣਾ ਪਵੇਗਾ। ਭਾਵੇਂ ਅਸੀਂ ਸੁੱਤੇ ਹੋਈਏ, ਜੀ ਨਹੀਂ ਕਰਦਾ ਉੱਠਣ ਨੂੰ, ਪਰ ਉੱਠ ਕੇ ਪਾਣੀ ਤੇ ਪਿਆਣਾ ਪਏਗਾ ਨਾ ਜੀ, ਪੱਠੇ ਤੇ ਪਾਣੇ ਪੈਣਗੇ ਨਾ ਜੀ। ਹੁਣ ਘਰ ਦਾ ਕੰਮ ਕਾਰ ਕੋਈ ਵੀ ਸਫਾਈ ਦਾ ਕੰਮ ਲਾ ਲਓ, ਹਨਾ, ਬੀਬੀਆਂ ਮਾਈਆਂ ਵਿਚਾਰੀਆਂ ਭਾਵੇਂ ਇਹਨਾਂ ਦਾ ਲੱਕ ਦੁਖੇ, ਹੱਡ ਪੈਰ ਦੁਖਣ, ਜੋ ਢਿੱਲੀ ਮੱਠੇ ਜੋ ਮਰਜ਼ੀ ਹੋਣ, ਪਰ ਘਰ ਦਾ ਕੰਮ ਇਹਨਾਂ ਨੂੰ ਕਰਨਾ ਪੈਂਦਾ ਜੀ, ਹਨਾ ਜੀ, ਜ਼ਰੂਰੀ ਹੈ। ਭਾਵੇਂ ਚਿੱਤ ਨਹੀਂ ਮੰਨਦਾ ਪਰ ਜ਼ਰੂਰੀ ਹੈ। ਇਸੇ ਤਰ੍ਹਾਂ ਬੰਦਿਆਂ ਦਾ ਕੰਮ ਹੈ ਜੀ, ਬਾਹਰ ਅੰਦਰ ਜਾਣਾ, ਹਨਾ ਜੀ, ਭਾਵੇਂ ਚਿੱਤ ਮੰਨਦਾ ਨਹੀਂ ਮੰਨਦਾ ਪਰ ਆਪਾਂ ਜਾਂਦੇ ਹਾਂ ਜੀ, ਕਿਉਂਕਿ ਜਿੱਥੇ ਕੰਮ ਜਾਣਾ ਉੱਥੇ ਜਾਣਾ ਹੀ ਜਾਣਾ, ਮਨ ਮੰਨੇ ਨਾ ਮੰਨੇ ਇਹ ਗੱਲ ਵੱਖਰੀ ਹੈ।
ਮਹਾਰਾਜ ਕਹਿਣ ਲੱਗੇ, ਭਾਈ ਜਾਪਾ, ਜਿਸ ਤਰ੍ਹਾਂ ਘਰ ਦੇ ਕੰਮ ਕਾਜ ਆਪਾਂ ਮਨ ਮੰਨੇ ਤੇ ਵੀ ਸੁਧਾਰ ਲੈਂਦੇ ਹਾਂ, ਨਾ ਮੰਨੇ ਤੇ ਤਾਂ ਵੀ ਉਹਨਾਂ ਕੰਮਾਂ ਨੂੰ ਕਰਨਾ ਪੈਂਦਾ ਹੈ।
ਤਿਆਗੋ ਕਬਹੁ ਨਾ ਲਾਗੈ ਪਿਆਰੇ।
ਹਾਂ, ਉਹਨਾਂ ਨੂੰ ਆਪਾਂ ਕਦੀ ਤਿਆਗਦੇ ਨਹੀਂ, ਭਾਵੇਂ ਉਹ ਪਿਆਰੇ ਲੱਗਣ ਨਾ ਲੱਗਣ। ਸਾਹਿਬ ਕਹਿਣ ਲੱਗੇ ਉਹ ਪਿਆਰੇ ਕੰਮ ਸਾਨੂੰ ਪਿਆਰੇ ਲੱਗਦੇ ਹਨ।
ਤਥਾ ਪਿਆਰ ਧਾਰੋ ਗੁਰਬਾਣੀ।
ਇਸੇ ਤਰ੍ਹਾਂ ਮਹਾਰਾਜ ਕਹਿਣ ਲੱਗੇ, ਮਨ ਮੰਨਦਾ ਹੈ ਵੀ ਗੁਰਬਾਣੀ ਪੜ੍ਹੀਏ ਤੇ ਗੁਰਸਿੱਖ ਪੋਥੀ ਸਾਹਿਬ ਚੁੱਕਦਾ ਤੇ ਬਾਣੀ ਪੜ੍ਹਨ ਲੱਗ ਪੈਂਦਾ ਹੈ। ਤੇ ਮਨ ਨਹੀਂ ਮੰਨਦਾ ਨਾ ਜੀ, ਤੇ ਕਈ ਵਾਰੀ ਆਪਾਂ ਢਿਲਾਈ ਵਰਤ ਦਿੰਦੇ ਹਾਂ ਵੀ ਕੋਈ ਨਹੀਂ, ਚੱਲ ਠਹਿਰ ਕੇ ਕਰ ਲਾਂਗੇ, ਸ਼ਾਮੀਂ ਕਰ ਲਾਂਗੇ, ਸਵੇਰੇ ਕਰ ਲਾਂਗੇ, ਹੈ ਨਾ ਜੀ। ਮਨ ਨਹੀਂ ਮੰਨਦਾ ਹੈਗਾ। ਕਈ ਵਾਰੀ ਤੇ ਸਾਰਾ ਦਿਨ ਹੀ ਐਵੇਂ ਲੰਘ ਜਾਂਦਾ, ਕਈ ਵਾਰੀ ਨਹੀਂ ਚਿੱਤ ਕਰਦਾ ਹੈਗਾ ਵੀ ਬਾਣੀ ਪੜ੍ਹ ਹੀ ਲਈਏ ਜੀ, ਹੈ ਨਾ ਜੀ। ਪਰ ਨਹੀਂ, ਮਹਾਰਾਜ ਕਹਿਣ ਲੱਗੇ ਨਹੀਂ, ਉਹ ਬਸ ਉਹੀ ਰੂਟੀਨ ਰੱਖੋ ਵੀ ਜਿਵੇਂ ਉਹ ਕੰਮ ਕਰਨ ਨੂੰ ਸਾਡਾ ਮਨ ਕਰੇ ਨਾ ਕਰੇ ਪਰ ਕਰਨਾ ਪੈਂਦਾ ਹੈ। ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੇਮ ਬਣਾ ਲਓ ਵੀ ਸਤਿਗੁਰੂ ਦੀ ਜੋ ਬਾਣੀ ਹੈ ਨਾ, ਉਹ ਵੀ ਸਾਨੂੰ ਪੜ੍ਹਨੀ ਚਾਹੀਦੀ ਹੈ। ਨਿਤਨੇਮ ਸਾਨੂੰ ਜ਼ਰੂਰ ਕਰਨਾ ਹੀ ਕਰਨਾ ਹੈ। ਜਪਜੀ ਸਾਹਿਬ ਦੇ 5 ਪਾਠ ਕਰਨੇ ਹੀ ਕਰਨੇ ਨੇ, ਸੁਖਮਨੀ ਸਾਹਿਬ ਦਾ ਪਾਠ ਕਰਨਾ ਹੀ ਕਰਨਾ ਹੈ, ਆਸਾ ਜੀ ਕੀ ਵਾਰ ਦਾ ਕੀਰਤਨ ਸੁਣਨਾ ਹੀ ਸੁਣਨਾ ਹੈ, ਕਥਾ ਜਿਹੜੀ ਸਤਿਗੁਰਾਂ ਦੀ ਬਾਣੀ ਦੀ ਉਹ ਸੁਣਨੀ ਹੀ ਸੁਣਨੀ ਹੈ, ਇਤਿਹਾਸ ਦੀ ਕਥਾ ਸੁਣਨੀ ਹੀ ਸੁਣਨੀ ਹੈ, ਗੁਰੂ ਕਾ ਦੀਦਾਰ ਅਸੀਂ ਕਰਨਾ ਹੀ ਕਰਨਾ ਹੈ। ਤੇ ਸਤਿਗੁਰੂ ਦੀ ਬਾਣੀ ਨੂੰ ਵਿਚਾਰਨਾ ਜ਼ਰੂਰ ਹੈ।
ਪਠਨ ਸੁਣਨ ਕੀਜੈ ਰੁਚ ਠਾਨੀ।
ਹਾਂ, ਮਹਾਰਾਜ ਕਹਿਣ ਲੱਗੇ ਕਿ ਵੇਖੋ, ਜੇ ਪੜ੍ਹਨ ਦੀ ਰੁਚੀ ਹੈ ਤੇ ਬਾਣੀ ਪੜ੍ਹੋ, ਜੇ ਨਹੀਂ ਪੜ੍ਹਨੀ ਆ ਰਹੀ ਤੇ ਮਹਾਰਾਜ ਕਹਿਣ ਲੱਗੇ ਫਿਰ ਸੁਣ ਲਓ। ਪੜ੍ਹਨ ਦਾ ਵੀ ਮਹਾਤਮ ਉਹੀ ਹੈ ਤੇ ਸੁਣਨ ਦਾ ਵੀ ਉਹੀ ਹੈ। ਹੁਣ ਜਦੋਂ ਆਪਾਂ ਸੁਣੇ ਦੀ ਗੱਲ ਕਰਨੇ ਆ ਵੀ ਜਿਨ੍ਹਾਂ ਨੇ ਸੁਣਿਆ ਸਿੱਧ ਪੀਰ ਸੁਰਨਾਥ, ਉਹਨਾਂ ਦੀ ਅਵਸਥਾ ਬੜੀ ਵੱਡੀ ਹੈ। ਉਹ ਸਿੱਧਾਂ ਵਰਗੇ ਹੋ ਗਏ ਨੇ, ਜੋਗੀਆਂ ਵਰਗੇ ਹੋ ਗਏ ਨੇ, ਪੀਰਾਂ ਵਰਗੇ ਹੋ ਗਏ ਨੇ, ਦੇਵਤਿਆਂ ਵਰਗੇ ਬਣ ਗਏ ਜਿਨ੍ਹਾਂ ਨੇ ਗੁਰੂ ਨਾਨਕ ਦੇ ਸ਼ਬਦ ਨੂੰ ਸੁਣ ਲਿਆ। ਤੋ ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਜਾਂ ਪੜ੍ਹੋ ਤੇ ਜਾਂ ਸੁਣ ਲਓ, ਕੀਚੈ ਰੁਚ ਠਾਨੀ। ਪੜ੍ਹਨੀ ਹੈ ਤੇ ਬੜੀ ਰੁਚੀ ਦੇ ਨਾਲ, ਜੇ ਸੁਣਨੀ ਹੈ ਤੇ ਬੜੀ ਰੁਚੀ ਦੇ ਨਾਲ, ਫਿਰ ਇੱਧਰ ਉੱਧਰ ਨਹੀਂ ਧਿਆਨ ਜਾਣਾ ਹੈਗਾ। ਤੇ ਸਾਧ ਸੰਗਤ ਜੀ, ਜਾਂ ਗੁਰੂ ਸਾਹਿਬ ਦੇ ਕੋਲ ਬੈਠੇ ਤੇ ਸਿੱਧਾ ਸਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚੋਂ, ਨਹੀਂ ਤੇ ਅੱਖਾਂ ਬੰਦ ਤੇ ਕੰਨ ਜਿਹੜੇ ਨੇ ਗੁਰਬਾਣੀ ਦੇ ਵੱਲ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਜੋ ਵੀ ਸੁਣਨਾ ਹੈ ਚਿੱਤ ਲਾ ਕੇ ਸੁਣਨਾ ਕਰੋ, ਬਾਣੀ ਪੜ੍ਹਨਾ ਕਰੋ।
ਧਰਿਓ ਅਰਥ ਜੋ ਸ਼ਬਦ ਮਝਾਰਾ।
ਹਾਂ, ਫਿਰ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰੋ ਵੀ ਅੱਜ ਗੁਰੂ ਸਾਹਿਬ ਨੇ ਨਾ ਜਿਹੜਾ ਸਵੇਰੇ ਸਾਨੂੰ ਹੁਕਮਨਾਮਾ ਦਿੱਤਾ ਵੀ ਉਹਦੇ ਅਰਥ ਕੀ ਨੇ ਜੀ।
ਵੀ ਗੁਰੂ ਸਾਹਿਬ ਨੇ ਤੇ ਸਾਨੂੰ ਸਮਝਾ ਦਿੱਤਾ ਵੀ ਇਹ ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ, ਆਣ ਸਗਲ ਬਿਧ ਕਾਮ ਨਾ ਆਵੇ ਹਰ ਹਰ ਨਾਮ ਧਿਆਇਆ, ਤਾਤੇ ਮੋਹਿ ਧਾਰੀ ਓਟ ਗੋਪਾਲ, ਹਨਾ ਜੀ। ਇਹ ਗੁਰੂ ਸਾਹਿਬ ਨੇ ਕੀ ਕਿਹਾ ਸਾਨੂੰ, ਇਹਨੂੰ ਸਮਝਣ ਦਾ ਯਤਨ ਕਰੇ ਵੀ ਗੁਰੂ ਸਾਹਿਬ ਨੇ ਅੱਜ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਕੀ ਆਖਿਆ ਹੈ।
ਬਾਰ ਬਾਰ ਉਰ ਕਰੋ ਵਿਚਾਰਾ।
ਹਾਂ, ਵਾਰ-ਵਾਰ ਵਾਰ-ਵਾਰ ਉਹਨੂੰ ਵਿਚਾਰੀ ਜਾਏ, ਸਮਝੀ ਜਾਏ। ਵੇਖੋ, ਗੁਰੂ ਕੇ ਹੁਕਮਨਾਮੇ ਦੀ ਬੜੀ ਵੱਡੀ ਸਾਧ ਸੰਗਤ ਜੀ ਮਹਾਨਤਾ ਹੈ। ਜਦੋਂ ਪਹਿਲੀ ਵਾਰੀ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੈ ਆਵਾਜ਼ ਸੁਣੈ ਸਭ ਪੰਥ। ਕਹਿਣ ਲੱਗੇ, ਲੈ ਆਗਿਆ ਗ੍ਰੰਥ ਤਬ ਖੋਲਾ, ਲੈ ਆਵਾਜ਼ ਬੁੱਢਾ ਤਬ ਬੋਲਾ। ਜਦੋਂ ਗੁਰੂ ਸਾਹਿਬ ਦੀ ਆਗਿਆ ਦੇ ਨਾਲ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੋਇਆ ਜੀ, ਤੇ ਉੱਚੀ ਆਵਾਜ਼ ਦੇ ਵਿੱਚ ਬਾਬਾ ਜੀ ਨੇ ਹੁਕਮਨਾਮਾ ਲਿਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਾਨੂੰ ਦੱਸ ਦਿੱਤਾ ਜੀ ਵੀ ਮੈਂ ਆਪਣੇ ਪਿਆਰਿਆਂ ਦੇ ਕਾਰਜ ਸਵਾਰਨ ਵਾਸਤੇ ਆਇਆ ਹਾਂ, ਮੈਂ ਇਹ ਦੁਨੀਆ ਦੇ ਵਿੱਚ ਐਵੇਂ ਨਹੀਂ ਪ੍ਰਗਟ ਹੋ ਗਿਆ। ਹੁਣ ਸਤਿਗੁਰੂ ਕੀ ਨੇ ਜੀ? ਹਰ ਵਾਹਿਗੁਰੂ ਨਿਰੰਕਾਰ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ, ਇਹਦੇ ਵਰਗਾ ਕੋਈ ਨਹੀਂ ਹੈ। ਤੋ ਗੁਰੂ ਸਾਹਿਬ ਨੇ ਸਾਧ ਸੰਗਤ ਜੀ ਇਹ ਸਾਨੂੰ ਦੱਸ ਦਿੱਤਾ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਨੇ, ਵਾਰ-ਵਾਰ ਉਸ ਹੁਕਮਨਾਮੇ ਨੂੰ ਪੜ੍ਹਨ ਦਾ ਯਤਨ ਕਰੇ, ਵਾਰ-ਵਾਰ ਉਹਨੂੰ ਸਮਝਣ ਦਾ ਯਤਨ ਕਰੇ ਜੀ।
ਕਿਆ ਗੁਰ ਕਹੈ ਕਰੈ ਹਮ ਕਹਾ।
ਹਾਂ, ਵੀ ਸਾਡਾ ਗੁਰੂ ਸਾਹਿਬ ਸਾਨੂੰ ਕੀ ਕਹਿ ਰਿਹਾ ਹੈ ਤੇ ਅਸੀਂ ਕੀ ਕਰ ਰਹੇ ਹਾਂ।
ਸਣੈ ਸਣੈ ਮੋਰੋ ਮਨ ਮਹਾ।
ਮਹਾਰਾਜ ਕਹਿੰਦੇ ਕਿ ਜਦੋਂ ਇਸ ਤਰ੍ਹਾਂ ਹੌਲੀ ਹੌਲੀ ਤੁਸੀਂ ਗੁਰਬਾਣੀ ਦੀ ਵਿਚਾਰ ਕਰੋਗੇ, ਬਾਣੀ ਦੇ ਨਾਲ ਜੁੜੋਗੇ, ਤੇ ਮਹਾਰਾਜ ਕਹਿਣ ਲੱਗੇ ਹੌਲੀ ਹੌਲੀ ਮਨ ਆਪੇ ਮਾੜਿਆਂ ਕੰਮਾਂ ਤੋਂ ਮੁੜਨ ਲੱਗ ਪਏਗਾ, ਮਨ ਆਪੇ ਗੁਰੂ ਦੀ ਓਟ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵੇਗਾ।
ਮਮ ਸਰੀਰ ਕੋ ਧਾਰੋ ਧਿਆਨ।
ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਸ ਵੇਲੇ ਆਪਣੇ ਗੁਰੂ ਦਾ ਧਿਆਨ ਧਾਰਨਾ ਕਰੋ।
ਅੰਮ੍ਰਿਤ ਵੇਲਾ ਪੁੰਨ ਮਹਾਨ।
ਮਹਾਰਾਜ ਕਹਿਣ ਲੱਗੇ ਸਰੀਰ ਨੂੰ ਸਾਵਧਾਨ ਕਰਕੇ ਜਦੋਂ ਨਿਰੰਕਾਰ ਕੀ ਓਟ ਲੈ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜੋਗੇ, ਮਹਾਰਾਜ ਕਹਿਣ ਲੱਗੇ ਅੰਮ੍ਰਿਤ ਵੇਲਾ ਪੁੰਨ ਮਹਾਨ। ਅੰਮ੍ਰਿਤ ਵੇਲੇ ਜਦੋਂ ਗੁਰਸਿੱਖ ਕੋਈ ਸ਼ਬਦ ਦੇ ਵਿੱਚ ਸੁਰਤ ਨੂੰ ਜੋੜਦਾ, ਮਹਾਰਾਜ ਕਹਿਣ ਲੱਗੇ ਇਹ ਸਾਰਿਆਂ ਤੋਂ ਵੱਡਾ ਪੁੰਨ ਹੈ ਜੀ ਜ਼ਿੰਦਗੀ ਦੇ ਵਿੱਚ, ਜਿਹੜਾ ਬੰਦਾ ਆਪਣੀ ਸੁਰਤ ਨੂੰ ਵਾਹਿਗੁਰੂ ਦੇ ਸ਼ਬਦ ਦੇ ਨਾਲ ਜੋੜਦਾ ਹੈ, ਵਾਹਿਗੁਰੂ ਦੇ ਪਿਆਰ ਦੇ ਵਿੱਚ ਆਪਣੇ ਆਪ ਨੂੰ ਜੋੜਦਾ ਹੈ। ਤੋ ਸਾਧ ਸੰਗਤ ਜੀ ਅੱਗੇ ਕਿਵੇਂ ਸਤਿਗੁਰੂ ਜੀ ਗੁਰਸਿੱਖਾਂ ਨੂੰ ਉਪਦੇਸ਼ ਦੇ ਰਹੇ ਨੇ।